ਵੱਡੀ ਵਾਰਦਾਤ ਦੇ ਨਾਲ ਕੰਬਿਆ ਪੰਜਾਬ। ਲੁਧਿਆਣੇ ਦੇ jagraon ਵਿੱਚ ਕਬੱਡੀ ਖਿਡਾਰੀ ਦਾ ਗੋਲੀ ਮਾਰ ਕੇ ਕਤਲ। Tajpal Singh ਪੁੱਤਰ ਰਣਧੀਰ ਸਿੰਘ ਵਾਸੀ ਪਿੰਡ ਗਿੱਦੜਵਿੰਡੀ jagraon ਵਜੋਂ ਕਬੱਡੀ ਖਿਡਾਰੀ ਦੀ ਪਹਿਚਾਣ। ਜਾਣਕਾਰੀ ਮੁਤਾਬਿਕ ਇਸ ਵਾਰਦਾਤ ਨੂੰ jagraon ਐਸਐਸਪੀ ਦਫ਼ਤਰ ਤੋਂ ਕੁਝ ਹੀ ਦੂਰੀ ਉੱਤੇ ਅੰਜਾਮ ਦਿੱਤਾ ਗਿਆ ਹੈ। ਇੱਥੇ ਛੇ ਤੋਂ ਸੱਤ ਨੌਜਵਾਨਾਂ ਨੇ ਪਹਿਲਾਂ Tajpal Singh ਦੀ ਕੁੱਟਮਾਰ ਕੀਤੀ ਤੇ ਫਿਰ ਉਸ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਸੋ ਦੋਸਤੋ, ਇਸ ਘਟਨਾ ਨੂੰ ਸੁਣ ਕੇ ਮਨ ਨੂੰ ਬਹੁਤ ਹੀ ਦੁੱਖ ਲੱਗਿਆ ਕਿ ਆਖਰਕਾਰ ਪੰਜਾਬ ਦੇ ਵਿੱਚ ਇਹ ਕੀ ਚੱਲ ਪਿਆ। ਕੋਈ ਕਿਸੇ ਨੂੰ ਦੇਖ ਕੇ ਰਾਜੀ ਨਹੀਂ, ਛੋਟੀ ਜਿਹੀ ਗੱਲ ਤੇ ਵਿਵਾਦ ਹੋ ਜਾਂਦਾ ਹੈ ਅਤੇ ਕਿਸੇ ਦੇ ਵਿੱਚ ਸਹਿਣ ਸ਼ਕਤੀ ਨਹੀਂ। ਅਗਰ ਕੋਈ ਇੱਕ ਗੱਲ ਕਹਿੰਦਾ ਹੈ ਤਾਂ ਅਗਲਾ ਦੋ ਕਹਿ ਦਿੰਦਾ ਹੈ, ਜਿਸ ਦੇ ਕਾਰਨ ਮਨ ਦੇ ਵਿੱਚ ਇੱਕ ਚਿਣਗ ਲੱਗ ਜਾਂਦੀ ਹੈ, ਜਿਸ ਦੀ ਚਿਣਗ ਕਿਸੇ ਨੂੰ ਮਾਰ ਕੇ ਕਤਲ ਕਰਕੇ ਹੀ ਬੁਝਦੀ ਹੈ। ਸੋ ਅਜਿਹੀਆਂ ਘਟਨਾ ਨੂੰ ਸੁਣ ਕੇ ਮਨ ਬਹੁਤ ਦੁਖੀ ਹੁੰਦਾ ਹੈ। ਪਹਿਲਾਂ ਹੀ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ, ਲੋਕੀ ਨਸ਼ੇ ਕਰ ਕਰ ਮਰ ਰਹੇ ਨੇ, ਪਰ ਪ੍ਰਸ਼ਾਸਨ ਤੇ ਸਰਕਾਰ ਦਾ ਇੱਧਰ ਧਿਆਨ ਨਹੀਂ ਹੈ। ਕਿਵੇਂ ਬਦਮਾਸ਼ ਖੁੱਲ੍ਹੇਆਮ ਲੋਕਾਂ ਨੂੰ ਮਾਰ ਰਹੇ ਨੇ, ਜ਼ਿਆਦਾਤਰ ਕਬੱਡੀ ਖਿਡਾਰੀਆਂ ਨੂੰ ਹੀ ਨਿਸ਼ਾਨੇ ਤੇ ਲੈ ਰਹੇ ਨੇ, ਕਿਉਂਕਿ ਕਬੱਡੀ ਖਿਡਾਰੀ ਕਦੇ ਵੀ ਨਸ਼ਾ ਨਹੀਂ ਕਰਦਾ ਅਤੇ ਉਹ ਹੋਰਾਂ ਨੂੰ ਪ੍ਰੇਰਿਤ ਕਰਦਾ ਹੈ ਕਿ ਉਹ ਕਬੱਡੀ ਵੱਲ ਆਉਣ। ਪਰ ਸਾਡੇ ਪ੍ਰਸ਼ਾਸਨ, ਸਾਡੀਆਂ ਗੰਦੀਆਂ ਸਰਕਾਰਾਂ ਨੂੰ ਇਹ ਗੱਲ ਹਜ਼ਮ ਨਹੀਂ ਹੁੰਦੀ। ਇੱਕ ਪੱਚੀ ਤੋਂ ਤੀਹ ਸਾਲ ਦਾ ਨੌਜਵਾਨ ਜਿਹੜਾ ਕਬੱਡੀ ਖਿਡਾਰੀ ਸੀ, ਉੱਭਰਦਾ ਹੋਇਆ ਸਿਤਾਰਾ ਸੀ, ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਸ਼ਰੇਆਮ ਦਿਨ ਦਿਹਾੜੇ ਕਤਲ ਕੀਤਾ ਗਿਆ। ਇੱਥੋਂ ਤੱਕ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ jagraon ਐਸਐਸਪੀ ਦਫ਼ਤਰ ਤੋਂ ਕੁਝ ਹੀ ਦੂਰੀ ਉੱਤੇ ਅੰਜਾਮ ਦਿੱਤਾ ਗਿਆ ਹੈ। ਇੱਥੇ ਛੇ ਤੋਂ ਸੱਤ ਨੌਜਵਾਨਾਂ ਨੇ ਪਹਿਲਾਂ Tajpal Singh ਦੀ ਚੰਗੀ ਤਰ੍ਹਾਂ ਕੁੱਟਮਾਰ ਕੀਤੀ ਤੇ ਫਿਰ ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ। ਉਹਨਾਂ ਮਾਂ-ਪਿਓ ਦਾ ਕੀ ਬਣੇਗਾ ਜਿਨ੍ਹਾਂ ਦਾ ਇੱਕ ਨੌਜਵਾਨ ਖਿਡਾਰੀ ਪੁੱਤ ਇਸ ਜਹਾਨ ਤੋਂ ਚਲਾ ਗਿਆ। ਜੇਕਰ ਉਹ ਵਿਆਹਿਆ ਹੋਇਆ ਤਾਂ ਉਸ ਦੀ ਪਤਨੀ ਦਾ ਕੀ ਹੋਵੇਗਾ? ਜੇਕਰ ਉਸ ਦਾ ਛੋਟਾ ਜਿਹਾ ਬੱਚਾ ਹੋਇਆ ਤਾਂ ਉਸ ਦਾ ਕੀ ਹੋਵੇਗਾ? ਪਰ ਜਿਹੜੇ ਮਾਰਨ ਵਾਲੇ ਨੇ, ਜਿਨ੍ਹਾਂ ਦੇ ਵਿੱਚ ਗੁੱਸਾ ਸੀ, ਉਹ ਆਪਣੇ ਵੱਲੋਂ ਇਸ ਘਟਨਾ ਨੂੰ ਅੰਜਾਮ ਦੇ ਗਏ, ਪਰ ਜਿਹੜਾ ਪਰਿਵਾਰ ਪਿੱਛੇ ਰੁਲੇਗਾ ਉਹ ਵੱਖਰੀ ਗੱਲ ਹੈ। ਲੋਕੀ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਸੋਚਦੇ ਵੀ ਨਹੀਂ ਕਿ ਅਸੀਂ ਕਿਸੇ ਦੇ ਪੁੱਤ ਨੂੰ ਮਾਰ ਰਹੇ ਹਾਂ ਜਾਂ ਫਿਰ ਕਿਸੇ ਦੇ ਭਰਾ ਨੂੰ ਮਾਰ ਰਹੇ ਹਾਂ ਜਾਂ ਕਿਸੇ ਦੇ ਪਤੀ ਨੂੰ ਮਾਰ ਰਹੇ ਹਾਂ। ਇੱਕ ਨੌਜਵਾਨ ਦੇ ਨਾਲ ਕਿੰਨੇ ਰਿਸ਼ਤੇ ਨਾਲ ਹੀ ਖਤਮ ਹੋ ਜਾਂਦੇ ਨੇ, ਇਹ ਤਾਂ ਸਿਰਫ ਉਹ ਭੈਣ, ਮਾਂ-ਬਾਪ ਤੇ ਪਤਨੀ ਤੇ ਬੱਚੇ ਹੀ ਸਮਝ ਸਕਦੇ ਨੇ। ਇੱਕ ਮਾਂ ਤੋਂ ਉਸਦਾ ਪੁੱਤ ਖੋਹ ਲਿਆ ਤੇ ਪਤਨੀ ਤੋਂ ਉਸਦਾ ਪਤੀ ਤੇ ਭੈਣ ਤੋਂ ਭਰਾ, ਬੱਚਿਆਂ ਤੋਂ ਉਸਦਾ ਪਿਓ, ਕਿਸੇ ਦਾ ਕੁਝ ਨਹੀਂ ਗਿਆ। ਹੁਣ ਪੁਲਿਸ ਕੀ ਕਰੇਗੀ, ਪ੍ਰਸ਼ਾਸਨ ਕੀ ਕਰੇਗਾ? ਮੁਲਜ਼ਮਾਂ ਨੂੰ ਫੜੇਗਾ, ਰਿਮਾਂਡ ਤੇ ਲਵੇਗਾ, ਕੋਰਟ ਦੇ ਵਿੱਚ ਪੇਸ਼ ਕਰੇਗਾ, ਉਸ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਜਾਵੇਗੀ। ਉਹ ਫਿਰ ਕੱਲ੍ਹ ਨੂੰ ਬਾਹਰ ਆਉਣਗੇ ਅਤੇ ਫਿਰ ਕਿਸੇ ਨਾਲ ਲੜਾਈ ਕਰਕੇ ਕਿਸੇ ਨੂੰ ਫਿਰ ਮੌਤ ਦੇ ਘਾਟ ਉਤਾਰ ਦੇਣਗੇ। ਸੋ ਇਹ ਪੰਜਾਬ ਦੇ ਵਿੱਚ ਇੱਦਾਂ ਹੀ ਚੱਲਦਾ ਰਹੇਗਾ। ਉਹ ਬਾਕੀ ਤੁਹਾਡਾ ਇਸ ਵਾਰਦਾਤ ਬਾਰੇ ਕੀ ਕਹਿਣਾ ਹੈ ਕਿ ਆਖਰਕਾਰ ਕਿਉਂ ਮਾਰਿਆ ਹੋਣਾ Tajpal Singh, ਉਸ ਦੇ ਪਿੱਛੇ ਦਾ ਕਾਰਨ ਕੀ ਹੈ?
ਇਹ ਤਾਂ ਜਾਂਚ ਪੜਤਾਲ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।